ਐਤਕੀਂ ਜੇ ਕੋਈ Celebrity ਆਂਦਾ, ਇਹਨਾਂ ਨੂੰ ਕੰਨੋਂ ਫੜ ਕੇ ਪੰਜਾਬ 'ਚੋਂ ਬਾਹਰ ਕੱਢੋ। ਕੰਨੋਂ ਫੜ ਕੇ, ਕਿਸੇ ਪਾਰਟੀ 'ਚੋਂ।
ਕਿਸੇ ਵੀ ਪਾਰਟੀ ਤੋਂ?
ਜਿਹੜਾ ਇਸ ਕਿਸਮ ਦਾ Celebrity ਹੈ, ਜਿਹਦਾ ਘਰ ਗੁਰਦਾਸਪੁਰ 'ਚ ਨਹੀਂ, ਜਿਹੜਾ ਕਦੀ ਗੁਰਦਾਸਪੁਰ ਆਇਆ ਨਹੀਂ, ਜਿਹਨੂੰ ਨਕਸ਼ੇ ਤੇ ਨਹੀਂ ਪਤਾ ਗੁਰਦਾਸਪੁਰ ਕਿੱਥੇ, ਸਨੀ ਦਿਓਲ ਨੇ ਅਜੇ ਕੋਈ ਕਸਰ ਛੱਡੀ ਜੀ?
ਤੁਸੀਂ ਸੁਣ ਕੇ ਹੈਰਾਨ ਹੋ ਜਾਓਗੇ ਕਿ 650 ਆਮ ਆਦਮੀ ਕਲੀਨਿਕ ਹੈ ਸਾਡੇ ਕੋਲ, 125 ਹੋਰ ਤਿਆਰ ਹੈ, 800 ਦੇ ਨੇੜੇ ਤੇੜੇ ਹੋ ਜਾਣਗੇ। ਪੰਜਾਬ ਦੇ ਵਿੱਚ 70 ਤੋਂ 75 ਲੱਖ ਬੰਦੇ ਆ ਕੇ ਹਰ ਰੋਜ਼ ਦਵਾਈ ਲੈ ਜਾਂਦੇ। ਕੰਪਿਊਟਰ ਦੇ ਵਿੱਚ ਉਹਨਾਂ ਦਾ ਸਾਰਾ ਹੈਲਥ ਡਾਟਾ ਹੈ। ਸਾਨੂੰ ਇਹ ਪਤਾ ਲੱਗ ਰਿਹਾ ਹੈ ਕਿਹੜੇ ਇਲਾਕੇ 'ਚ ਕਿਹੜੀ ਬਿਮਾਰੀ ਜ਼ਿਆਦਾ ਫੈਲ ਰਹੀ ਹੈ। ਇਹਦੇ ਨਾਲ ਸਾਨੂੰ ਇਹ ਪਤਾ ਲੱਗ ਜੂ ਫਿਊਚਰ 'ਚ ਅਸੀਂ ਉੱਥੇ ਸਪੈਸ਼ਲਿਸਟ ਡਾਕਟਰ ਜਾਂ ਸਪੈਸ਼ਲਿਸਟ ਹਸਪਤਾਲ ਖੋਲ੍ਹ ਸਕਦੇ ਹਾਂ।
ਗੁਰਦਾਸਪੁਰ ਤੋਂ ਹੁਣੇ ਇੱਕ ਖਬਰ ਆਈ ਹੈ ਕਿ ਕ੍ਰਿਕਟਰ ਯੁਵਰਾਜ ਸਿੰਘ ਹੋਰਾਂ ਨੂੰ ਉਤਾਰਿਆ ਜਾ ਸਕਦਾ ਹੈ।
ਇਹਨਾਂ ਨੂੰ ਘੱਲ ਲੈਣ ਦਿਓ ਯੁਵਰਾਜ ਸਿੰਘ ਨੂੰ। ਯੁਵਰਾਜ ਸਿੰਘ ਦਾ ਗੁਰਦਾਸਪੁਰ ਨਾਲ ਕੀ ਕਨੈਕਸ਼ਨ ਹੈ?
ਹਾਂਜੀ।
ਗੁਰਦਾਸਪੁਰ ਨਾਲ ਯੁਵਰਾਜ ਦਾ ਕੀ ਕਨੈਕਸ਼ਨ? ਨਾ ਸਨੀ ਦਾ ਬਾਪੂ ਆਇਆ ਪਹਿਲੇ ਜੀ, ਧਰਮਿੰਦਰ ਜਿਹੜਾ ਬੀਕਾਨੇਰ ਤੋਂ ਬਣਿਆ, ਇੱਕ ਵਾਰ ਵੀ ਵਿਜ਼ਿਟ ਬੀਕਾਨੇਰ ਨਹੀਂ ਕੀਤਾ।
ਗੁਰਦਾਸਪੁਰ ਤੋਂ ਹੁਣੇ ਇੱਕ ਖਬਰ ਆਈ ਹੈ ਕਿ ਕ੍ਰਿਕਟਰ ਯੁਵਰਾਜ ਸਿੰਘ ਹੋਰਾਂ ਨੂੰ ਉਤਾਰਿਆ ਜਾ ਸਕਦਾ ਹੈ। ਕਦੇ ਅਕਸ਼ੇ ਕੁਮਾਰ ਦਾ ਨਾਂ ਸਾਹਮਣੇ ਆਉਂਦਾ, ਲੁਧਿਆਣੇ ਤੋਂ ਆ ਸਕਦੇ ਨੇ। ਤੁਸੀਂ ਇਹਨੂੰ ਬਤੌਰ ਕੰਪੀਟੀਸ਼ਨ ਦੇ ਤੌਰ ਤੇ ਕਿਵੇਂ ਵੇਖਦੇ ਹੋ?
ਸੋਢੀ ਸਾਹਿਬ, ਮੈਂ ਇੱਕ ਪੰਜਾਬੀਆਂ ਨੂੰ ਬੇਨਤੀ ਕਰੂੰਗਾ ਹੱਥ ਜੋੜ ਕੇ, ਨੌਜਵਾਨਾਂ ਨੂੰ, ਐਤਕੀਂ ਜੇ ਕੋਈ Celebrity ਆਂਦਾ, ਇਹਨਾਂ ਨੂੰ ਕੰਨੋਂ ਫੜ ਕੇ ਪੰਜਾਬ 'ਚੋਂ ਬਾਹਰ ਕੱਢੋ। ਕੰਨੋਂ ਫੜ ਕੇ, ਕਿਸੇ ਪਾਰਟੀ 'ਚੋਂ।
ਕਿਸੇ ਵੀ ਪਾਰਟੀ ਤੋਂ?
ਜਿਹੜਾ ਇਸ ਕਿਸਮ ਦਾ Celebrity ਹੈ, ਜਿਹਦਾ ਘਰ ਗੁਰਦਾਸਪੁਰ 'ਚ ਨਹੀਂ, ਜਿਹੜਾ ਕਦੀ ਗੁਰਦਾਸਪੁਰ ਆਇਆ ਨਹੀਂ, ਜਿਹਨੂੰ ਨਕਸ਼ੇ ਤੇ ਨਹੀਂ ਪਤਾ ਗੁਰਦਾਸਪੁਰ ਕਿੱਥੇ, ਸਨੀ ਦਿਓਲ ਨੇ ਅਜੇ ਕੋਈ ਕਸਰ ਛੱਡੀ ਜੀ?
ਪਰ ਗੁਰਦਾਸਪੁਰੀ ਇਹ ਹਿਸਟਰੀ ਬਣਾਉਂਦੇ ਆ ਨਾ ਇਹ ਵਾਲੀ।
ਨਹੀਂ ਨਹੀਂ, ਉਹ ਵੇਖੋ, ਉਹ ਐਤਕੀ ਸਮਝਾਵਾਂਗੇ। ਇਹਨਾਂ ਨੂੰ ਘੱਲ ਲੈਣ ਦਿਓ ਯੁਵਰਾਜ ਸਿੰਘ ਨੂੰ। ਯੁਵਰਾਜ ਸਿੰਘ ਦਾ ਗੁਰਦਾਸਪੁਰ ਨਾਲ ਕੀ ਕਨੈਕਸ਼ਨ ਹੈ?
ਹਾਂਜੀ।
ਗੁਰਦਾਸਪੁਰ ਨਾਲ ਯੁਵਰਾਜ ਦਾ ਕੀ ਕਨੈਕਸ਼ਨ ਹੈ?
ਆ ਕਨੈਕਸ਼ਨ ਤਾਂ ਸਨੀ ਦਾ ਵੀ ਕੋਈ ਨਹੀਂ ਸੀ।
ਨਹੀਂ, but that's exactly what I say.
ਹਾਂ।
ਕਿਤੇ ਲੱਭੇ ਨੇ ਜੀ? ਨਾ ਸਨੀ ਦਾ ਬਾਪੂ ਆਇਆ ਪਹਿਲੇ ਜੀ, ਧਰਮਿੰਦਰ ਜਿਹੜਾ ਬੀਕਾਨੇਰ ਤੋਂ ਬਣਿਆ, ਇੱਕ ਵਾਰ ਵੀ ਵਿਜ਼ਿਟ ਬੀਕਾਨੇਰ ਨਹੀਂ ਕੀਤਾ। ਸੇਮ ਸਨੀ ਦੀ ਗੱਲ ਹੈ। ਕੀ ਸਮਝੋ ਅਸੀਂ ਇਹ ਕੀ ਲੋਕ ਸਮਝਦੇ ਨੇ ਕਿ ਯਾਰ ਇੰਨੇ ਅਸੀਂ ਗਹਿਰੇ ਤੇ ਗੁਜ਼ਰੇ ਹਾਂ ਕਿ ਅਸੀਂ ਬਿਲਕੁਲ ਤੁਸੀਂ ਜਿਸ ਕਿਸਮ ਦਾ ਮਰਜ਼ੀ ਬੰਦਾ ਖੜਾ ਕਰ ਦਿਓ ਤੇ ਅਸੀਂ ਵੋਟਾਂ ਉਹਨਾਂ ਨੂੰ ਪਾ ਦਾਂਗੇ।
ਜੀ।
ਐਤਕੀ BJP would be in a major surprise. ਉਹਦਾ ਮਤਲਬ ਇਹ ਹੈ ਕਿ ਬੀਜੇਪੀ ਕੋਲ ਕੋਈ ਬੰਦਾ ਗੁਰਦਾਸਪੁਰ ਦੀ ਪਾਰਲੀਮੈਂਟ ਸੀਟ 'ਚ ਖੜੇ ਹੋਣ ਦੇ ਕਾਬਲ ਹੈ ਨਹੀਂ। ਅਸ਼ਵਨੀ ਉਹਨਾਂ ਦਾ ਸ਼ਰਮਾ ਜੀ ਹੈ ਨੇ, ਸਿਟਿੰਗ ਐਮਐਲਏ ਪਠਾਨਕੋਟ ਦਾ, ਉਹਨਾਂ ਦਾ ਪਾਰਟੀ ਦਾ ਪ੍ਰਧਾਨ ਰਹਿ ਚੁੱਕਿਆ। ਇਹ ਕੀ ਉਹਨਾਂ ਲੀਡਰਾਂ ਦੇ ਇਹ ਸਹੀ ਮਾਇਨੇ ਦੇ ਵਿੱਚ ਉਹਦਾ ਮਤਲਬ ਹੈ ਕਿ ਜੇ ਤੁਸੀਂ ਉਹਨਾਂ ਨੂੰ ਵੀ ਕਾਬਲ ਨਹੀਂ ਸਮਝਦੇ, ਉਹਦਾ ਮਤਲਬ ਤੁਸੀਂ ਆਪ ਤਸਲੀਮ ਕਰਦੇ ਹੋ ਕਿ ਤੁਹਾਨੂੰ ਆਪਣੀ ਖੁਦ ਦੀ ਲੀਡਰਸ਼ਿਪ ਤੇ ਫੇਥ ਹੀ ਹੈ ਨਹੀਂ ਜੀ। ਇਹ ਜੇ ਵੇਖ
ਤੁਹਾਡੀ ਚਰਚਾ ਹੋ ਚੁੱਕੀ ਹੈ ਉਮੀਦਵਾਰਾਂ ਦੇ ਬਾਰੇ, ਕੋਈ ਮੀਟਿੰਗ ਹੋਈ?
ਨਹੀਂ, ਚਰਚਾ ਤੇ ਸਾਡੀ ਲਗਾਤਾਰ ਚੱਲ ਹੀ ਰਹੀ ਜੀ।
ਕਦੋਂ ਤੱਕ ਤੁਸੀਂ ਫਾਈਨਲ ਕਰ ਲਓਗੇ, ਕੋਈ ਹੈ?
ਮੈਂ ਜਿੱਦਣ ਇਹ ਵੇਖੋ ਸਰਵੇ ਚੱਲ ਰਿਹਾ, ਸਰਵੇ ਦੇ ਵਿੱਚ ਤਿੰਨ ਤਿੰਨ ਚਾਰ ਚਾਰ ਨਾਂ ਹਰ ਸੀਟ ਤੇ ਅਸੀਂ ਘੱਲੇ ਨੇ ਜਿਹੜੇ ਪ੍ਰੋਸਪੈਕਟਿਵ ਬੰਦੇ ਹੈ ਨੇ, ਉਹਨਾਂ ਦੇ ਉਹ ਸਰਵੇਜ਼ ਦੀ ਰਿਪੋਰਟਸ ਵੀ ਆਉਣਗੀਆਂ, ਉਹ ਦੱਸਣਗੇ।
ਜੀ ਜੀ ਜੀ। ਬੀਜੇਪੀ ਤੇ ਆਪ ਵਾਲੇ ਕਹਿੰਦੇ ਆ ਵੀ ਤੁਹਾਡੇ ਕਈ ਕੈਂਡੀਡੇਟ ਜਿਹੜੇ ਪਿਛਲੇ ਸੀਗੇ ਸਾਡੇ ਸੰਪਰਕ 'ਚ ਵੀ ਹੈਗੇ ਆ।
ਨਹੀਂ, ਕਈ ਬੀਜੇਪੀ ਦੇ ਸਾਡੇ ਚ ਨੇ, ਸੰਪਰਕ ਚ ਨੇ। ਆਪ ਦੀ ਤੇ ਗੱਲ ਹੀ ਛੱਡੋ, ਇਹਨਾਂ ਕੋਲ ਤਾਂ ਕੈਂਡੀਡੇਟ ਹੀ ਕੋਈ ਨਹੀਂ ਜੀ।
ਅੱਛਾ,
ਇਹਨਾਂ ਨੇ ਤੇ ਸਾਰੇ ਇੰਪੋਰਟ ਹੀ ਕਰਨੇ ਨੇ, ਇਹਨਾਂ ਕੋਲ ਤਾਂ ਕੋਈ ਆਪਣਾ ਬੰਦਾ ਹੀ ਹੈ ਨਹੀਂ ਜੀ।
ਠੀਕ ਹੈ। ਹਾਂ
ਬੀਜੇਪੀ ਦੇ ਬਹੁਤ ਸਾਰੇ, ਤੁਹਾਨੂੰ ਪਤਾ ਜਰਨੈਲ ਮੈਂ ਵਾਪਸ ਲੈ ਆਇਆ ਤੇ ਬਹੁਤ ਸਾਰੇ ਹੋਰ ਆ ਜਾਣੇ ਨੇ।
ਜੀ।
ਉਹ ਵੀ ਮੇਰੀ ਆ ਗੱਲ ਇੱਕ ਸੁਣ ਲਓ, ਬਹੁਤ ਸਾਰੇ ਹੋਰ ਆ ਜਾਣੇ ਨੇ।
ਹਾਂ
ਇਹ ਵਿਚਾਰੇ ਉੱਥੇ ਤਰਲੋ ਮੱਛੀ ਹੁੰਦੇ ਰਹਿ ਜਾਣੇ, ਜਿਸ ਤਰ੍ਹਾਂ ਮੱਛੀ ਜਦੋਂ ਪਾਣੀ ਤੋਂ ਬਾਹਰ ਸੁੱਟੀ ਦੀ ਨਾ ਤੇ ਆ ਕੇ ਕੰਢੇ ਤੇ ਆ ਕੇ ਤਰਲੋ ਮੱਛੀ ਹੁੰਦੀ ਹੈ, ਜਿੰਨਾ ਚਿਰ ਪਾਣੀ 'ਚ ਨਹੀਂ ਜਾਂਦੀ।
ਹਾਂ
ਇਹਨਾਂ ਕੋਲ ਤਾਂ ਕੈਂਡੀਡੇਟ ਨਹੀਂ ਲੱਭਣਾ, ਇਹਨਾਂ ਨੂੰ ਪਿੰਡਾਂ 'ਚ ਵੜਨ ਕਿਹਨੇ ਦੇਣਾ?
ਜੀ।
ਮੈਨੂੰ ਇੰਨਾ ਦੱਸੋ।
ਹਾਂ,
ਭਾਜਪਾ ਜਿਹੜੀ ਹੈ ਸ਼ਹਿਰਾਂ ਤੋਂ ਬਿਨਾਂ ਕਿਸੇ ਇੱਕ ਅਸੈਂਬਲੀ, ਇੱਕ ਪਾਰਲੀਮੈਂਟ ਹਲਕਾ ਮੈਨੂੰ ਦੱਸ ਦਿਓ ਜਿਹੜਾ ਇਹ ਆਪਣੀ ਤਾਕਤ ਨਾਲ ਆਪ ਜਿੱਤ ਸਕਦੇ। That's why they are desperate.
ਜੇ ਬਾਦਲਾਂ ਨਾਲ ਆ ਗਏ ਫਿਰ ਬਾਦਲਾਂ ਨਾਲ ਆ ਕੇ ਤੁਹਾਨੂੰ ਲੱਗਦਾ ਕੁਝ ਬਚਾਓ?
ਹਾਂਜੀ, ਜੇ ਬਾਦਲਾਂ ਨਾਲ ਆ ਗਏ ਤੇ ਬਾਦਲਾਂ ਨੂੰ ਕੋਈ ਸਿੱਖ ਵੋਟ ਹੀ ਨਹੀਂ ਪੈਣੀ।
ਹੂੰ
ਮੈਂ ਤੁਹਾਨੂੰ ਕਿਉਂ ਕਹਿ ਰਿਹਾ ਸੀ ਕਿ ਅਕਾਲੀ ਦਲ ਬਿਲਕੁਲ ਹਮੇਸ਼ਾ ਵਾਸਤੇ ਕੰਗਾਲ ਹੋ ਜਾਏਗਾ ਜੇ ਇਹਨਾਂ ਨਾਲ ਇਹਨਾਂ ਨੇ ਆਪਣਾ ਰਾਜਨੀਤਿਕ ਰਿਸ਼ਤਾ ਕਰ ਲਿਆ, ਅਕਾਲੀ ਦਲ ਕੰਗਾਲ ਹੋ ਜਾਏਗਾ।
ਜੀ। ਇੱਕ ਤੁਹਾਡਾ ਵੀ ਕੋਈ ਸਰਵੇ ਲੀਕ ਹੋਣ ਦੀ ਖਬਰ ਸਾਹਮਣੇ ਆਈ ਸੀ, ਉਹਦੇ 'ਚ ਕਹਿੰਦੇ ਪੰਜਾਬ 'ਚ ਤੁਹਾਨੂੰ 8 ਮਿਲਦੀਆਂ ਪਈਆਂ, ਦੇਸ਼ 'ਚ 100 ਮਿਲਦੀ ਆ। 8 ਨੂੰ ਸੈਲੀਬ੍ਰੇਟ ਕਰਦੇ ਹੋ ਕਿ 100 ਦਾ ਅਫਸੋਸ ਜ਼ਾਹਰ ਕਰਦੇ ਹੋ?
ਨਹੀਂ ਵੇਖੋ, ਇਹ ਮੈਂ ਨਹੀਂ ਨਾ ਸਾਨੂੰ ਕਿਸੇ ਗੱਲ ਦਾ ਅਫਸੋਸ ਹੈ। ਵੇਖੋ, 75 ਸਾਲਾਂ 'ਚ 50 ਸਾਲ ਕਾਂਗਰਸ ਨੇ ਰਾਜ ਕੀਤਾ ਜੀ।
ਹੂੰ
ਕਿੰਨੀਆਂ ਇਲੈਕਸ਼ਨਾਂ ਲਗਾਤਾਰ ਨੇ ਜਿਹਦੇ ਵਿੱਚ ਭਾਜਪਾ ਨੂੰ ਕਦੀ 25 25 30 30 ਤੋਂ ਵੱਧ ਐਮਪੀ ਨਹੀਂ ਸੀ ਹੁੰਦੇ।
ਹੂੰ
ਸੋ ਅਜੇ ਕੀ ਹੋਣਾ? ਵੇਖੋ, ਮੈਂ ਇੱਕ ਤੁਹਾਡੀ ਸਭ ਕਲੀਅਰ ਕਲੈਰਿਟੀ ਨਾਲ ਤੁਹਾਨੂੰ ਦੱਸਣਾ ਚਾਹੁੰਦਾ, ਜੋ ਸੋਸ਼ਲ ਮੀਡੀਆ ਜਾਂ ਮੇਨ ਸਟ੍ਰੀਮ ਮੀਡੀਆ, ਉਹਦੇ ਵਿੱਚ ਪ੍ਰੈਸ ਵੀ, ਉਹਦੇ ਇਲੈਕਟ੍ਰੋਨਿਕ ਮੀਡੀਆ ਵੀ ਹੈ ਤੇ ਪ੍ਰਿੰਟ ਮੀਡੀਆ, ਜੋ ਇਹ ਵਿਖਾ ਰਹੀ ਹੈ, ਜੋ ਇਹ ਸੀਟਾਂ ਦੱਸ ਰਹੀ ਹੈ ਭਾਜਪਾ ਦੀਆਂ, ਸਹੀ ਮਾਇਨੇ ਚ ਉਨੀਆਂ ਨਹੀਂ।
ਹੂੰ ਅੱਛਾ।
ਨਹੀਂ ਤੇ ਇੰਨੀ ਤਰਲੋ ਮੱਛੀ ਇੱਕ ਇੱਕ ਐਮਪੀ ਪਿੱਛੇ ਕਾਂਗਰਸ ਤੇ ਭਾਜਪਾ ਨਾ ਹੁੰਦੀ।
ਪਰ ਹੁਣ ਤਾਂ ਬਾਜਵਾ ਸਾਹਿਬ ਚੁਟਕਲੇ ਬਣਨ ਲੱਗ ਪਏ, ਕਹਿੰਦਾ ਵੀ ਕਿਸੇ ਨੇ ਕਿਸੇ ਤੋਂ ਪੈਸੇ ਲੈ ਲਏ, ਉਹ ਕਹਿੰਦਾ ਕਦੋਂ ਮੋੜੇਗਾ, ਕਹਿੰਦਾ ਜਦੋਂ ਰਾਹੁਲ ਗਾਂਧੀ ਪ੍ਰਧਾਨ ਮੰਤਰੀ ਬਣ ਗਿਆ।
ਨਹੀਂ ਚਲੋ, ਚੁਟਕਲਿਆਂ ਵਿੱਚੋਂ ਹੀ ਬੜਾ ਕੋਈ ਨਿਕਲ ਆਉਂਦਾ ਹੁੰਦਾ। ਕਈ ਵਾਰ ਆ ਇੰਡੀਆ ਸ਼ਾਈਨਿੰਗ ਦੇ ਵਿੱਚੋਂ ਭਾਜਪਾ ਮੂੰਹ ਭਰਨੇ ਪਈ ਸੀ ਕਿ ਨਾ ਜੀ?
ਹੂੰ
ਅਜੇ ਕੁਝ ਨਹੀਂ ਪਤਾ ਕੀ ਹਾਲਾਤ ਬਣਦੇ।
ਜੀ
ਪੋਲਿਟਿਕਸ ਦੇ ਵਿੱਚ ਸੋਢੀ ਸਾਹਿਬ 2-4 ਮਹੀਨੇ ਤਾਂ ਬਹੁਤ ਵੱਡਾ ਟਾਈਮ ਹੁੰਦਾ, ਕੁਝ ਦਿਨ ਤੇ ਕੁਝ ਹਫ਼ਤੇ ਹੀ ਇਤਿਹਾਸ ਨੂੰ ਕੰਪਲੀਟਲੀ ਬਦਲ ਦਿੰਦੇ ਨੇ।
ਜੀ।